ਤੁਹਾਡੇ ਘਰ ਵਿੱਚ ਵੀ ਬੱਚੇ ਜਾਂ ਬਜ਼ੁਰਗ ਜਾਂ ਤੁਸੀਂ ਕੋਈ ਵੀ ਦਵਾਈ ਨਹੀਂ ਖਾਂਦੇ, ਤਾਂ ਇਸ ਤਰ੍ਹਾਂ ਦਵਾਈ ਨੂੰ ਫਰਾਈ ਕਰਕੇ ਕਰੋ ਤੇ ਉਹਦੇ ਬਾਅਦ ਦੇਖਿਓ ਰਿਜ਼ਲਟ ਕੀ ਆਉਣਾ। ਤੇ ਇੱਕ ਸਿਰਫ ਚਾਹ ਪੌਣੀ ਦੇ ਨਾਲ ਅਸੀਂ ਅੱਜ ਆਪਣਾ ਪੂਰੇ ਘਰ ਦੀ ਸਜਾਵਟ ਦੇਖੋ ਕਿਸ ਤਰ੍ਹਾਂ ਕਰਨੀ ਹੈ। ਚਲੀਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਅੱਜ ਆਪਾਂ ਬਿਨਾਂ ਪਾਣੀ ਤੋਂ ਆਪਾਂ ਆਪਣੇ ਸ਼ੀਸ਼ੇ ਦਰਵਾਜ਼ੇ ਸਾਫ਼ ਕਰਕੇ ਤੁਹਾਨੂੰ ਦੱਸਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਗੰਦੇ ਇੱਧਰ ਦਰਵਾਜ਼ੇ ਦੇ ਸ਼ੀਸ਼ੇ ਹੋਏ ਪਏ ਆ। ਤੇ ਇੱਥੇ ਮੈਂ ਸੋਕਸ ਲਈ ਹੈ, ਸੋਕਸ ਦੇ ਉੱਤੇ ਆਪਾਂ ਇੱਕ ਪਾਊਡਰ ਪਾ ਲਾਂ। ਤੁਸੀਂ ਕੋਈ ਵੀ ਪਾਊਡਰ ਇਸਤੇਮਾਲ ਕਰ ਸਕਦੇ ਹੋ। ਪਾਊਡਰ ਆਪਾਂ ਥੋੜ੍ਹਾ ਜਿਹਾ ਹੀ ਪਾਊਡਰ ਲੈਣਾ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਸ਼ੀਸ਼ਾ ਕਿੰਨਾ ਜ਼ਿਆਦਾ ਗੰਦਾ ਹੋਇਆ ਪਿਆ। ਤੇ ਬਸ ਥੋੜ੍ਹਾ ਜਿਹਾ ਪਾਊਡਰ ਨਾਲ ਆਪਾਂ ਪੂਰਾ ਸ਼ੀਸ਼ਾ ਤੁਹਾਨੂੰ ਸਾਫ਼ ਕਰਕੇ ਦੱਸਣਾ। ਤੇ ਤੁਸੀਂ ਯਕੀਨ ਮੰਨਿਓ, ਇੱਕ ਤਾਂ ਸ਼ੀਸ਼ਾ ਵੀ ਐਂ ਬਿਲਕੁਲ ਕਲੀਨ ਹੋ ਜਾਣਾ ਬਿਨਾਂ ਪਾਣੀ ਤੋਂ, ਬਿਨਾਂ ਤੇਲ ਤੋਂ, ਹੈ ਨਾ। ਤੇ ਦੂਜਾ ਇਹ ਹੈ ਕਿ ਜਿੰਨੇ ਵੀ ਇਹਦੇ 'ਚ ਇੱਦਾਂ ਗੰਦ ਵਗੈਰਾ ਦਿਖਦਾ ਹੈ ਨਾ, ਤੇ ਉਹ ਵੀ ਬਿਲਕੁਲ ਐਨ ਦਾਗ ਪਵੇ, ਉਹ ਵੀ ਬਿਲਕੁਲ ਸਾਫ਼ ਹੋ ਜਾਣੀ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ, ਚੰਗੀ ਤਰ੍ਹਾਂ ਮੈਂ ਇਹਨੂੰ ਸਾਫ਼ ਕਰ ਦਿੱਤਾ ਹੈ। ਤੇ ਸ਼ੀਸ਼ੇ ਉੱਤੇ ਕੋਈ ਵੀ ਦਾਗ ਹੋਣਾ ਸ਼ੀਸ਼ੇ ਜਾਂ ਲੱਕੜ ਦੇ ਉੱਤੇ ਬਿਲਕੁਲ ਸਾਫ਼ ਹੋ ਜਾਣਾ। ਆਪਾਂ ਉਹਦੇ ਬਾਅਦ ਕੀ ਕਰਨਾ, ਥੋੜ੍ਹਾ ਜਿਹਾ ਆਪਾਂ ਪਰਫਿਊਮ ਲੈਣਾ। ਤੁਸੀਂ ਦੇਖ ਸਕਦੇ ਹੋ, ਤੁਸੀਂ ਗੁਲਾਬ ਜਲ ਵੀ ਲੈ ਸਕਦੇ ਹੋ, ਬਟ ਪਰਫਿਊਮ ਨਾਲ ਸ਼ੀਸ਼ੇ ਤੇ ਦਰਵਾਜ਼ੇ ਦੀ ਕਲੀਨਿੰਗ ਬਹੁਤ ਘੈਂਟ ਹੋ ਜਾਂਦੀ ਹੈ। ਤੇ ਆਹ ਦੇਖ ਸਕਦੇ ਤੁਸੀਂ, ਹੁਣ ਵੀ ਤੁਹਾਨੂੰ ਸ਼ੀਸ਼ਾ ਬਿਲਕੁਲ ਐਨ ਕਲੀਨ ਦਿਖੂਗਾ। ਵੀਡੀਓ ਜ਼ਿਆਦਾ ਲੰਬੀ ਹੋ ਗਈ ਸੀ, ਇਸ ਕਰਕੇ ਮੈਨੂੰ ਥੋੜ੍ਹੀ ਜਿਹੀ ਕੱਟ ਕਰਕੇ ਵੀਡੀਓ ਕਰਨੀ ਪਈ ਹੈ। ਤੇ ਆਹ ਦੇਖ ਸਕਦੇ ਕਿੰਨੀ ਜ਼ਿਆਦਾ ਮੈਲ ਉਤਰੀ ਹੋਈ ਸੀਗੀ ਇਹਦੇ ਤੇ, ਸ਼ੀਸ਼ੇ ਦੇ ਉੱਤੇ। ਤੇ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਫੇਰ ਪਾਊਡਰ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਫੇਰ ਸਾਫ਼ ਕਰ ਲੈਣਾ। ਤੇ ਦੇਖੋ ਤੁਸੀਂ, ਸ਼ੀਸ਼ਾ ਬਿਲਕੁਲ ਕਲੀਨ ਹੋ ਗਿਆ, ਜਿੱਦਾਂ ਨਵਾਂ ਮਾਰਕੀਟ ਤੋਂ ਲਿਆਂਦਾ ਹੁੰਦਾ ਹੈ। I hope ਤੁਹਾਨੂੰ ਇਹ ਵਾਲੀ ਟਿਪਸ ਵੀ ਵਧੀਆ ਲੱਗੀ ਹੋਊਗੀ। ਇੱਥੇ ਮੈਂ ਲਾਈਟ ਆਫ ਹੋਣ ਦੀ ਲੱਗੀ ਸੀ ਕਰਨ, ਮੈਂ ਕਿਹਾ ਉਹ ਤੋਂ ਬਾਅਦ ਤੁਹਾਨੂੰ ਸ਼ੀਸ਼ਾ ਬਿਲਕੁਲ ਕਲੀਨ ਦਿਖੂਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਵੀਡੀਓ ਵਾਚ ਕਰਦੇ ਹੋ। ਤੇ ਦੇਖਿਆ ਤੁਸੀਂ, ਸਿਰਫ ਇੱਕ ਪਾਊਡਰ ਦੇ ਨਾਲ ਸ਼ੀਸ਼ਾ ਕਿੰਨਾ ਵਧੀਆ ਚਮਕਿਆ ਤੇ ਥੋੜ੍ਹਾ ਜਿਹਾ ਪਰਫਿਊਮ ਦੇ ਨਾਲ। ਚਲੀਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਆਹ ਦੇਖ ਸਕਦੇ ਤੁਸੀਂ ਦਰਵਾਜ਼ਾ ਕਿੰਨਾ ਜ਼ਿਆਦਾ ਗੰਦਾ ਹੋਇਆ ਪਿਆ ਹੈ। ਇਹਨੂੰ ਵੀ ਆਪਾਂ ਸਾਫ਼ ਕਰਾਂਗੇ ਬਿਲਕੁਲ ਪਾਣੀ ਤੋਂ ਬਿਨਾਂ ਤੇ ਬਿਲਕੁਲ ਪਾਊਡਰ ਦੇ ਨਾਲ ਹੀ ਸਾਫ਼ ਕਰਾਂਗੇ। ਤੇ ਇੱਥੇ ਆਪਾਂ ਕੀ ਕਰਨਾ, ਇਹਨਾਂ ਦੀ ਪੋਲਿਸ਼ ਜੇਕਰ ਤੁਸੀਂ ਨਾ ਵਧੀਆ ਰੱਖਣੀ ਚਾਹੁੰਦੇ ਹੋ ਤਾਂ ਜ਼ਰੂਰ ਇਹ ਵਾਲੀ ਚੀਜ਼ਾਂ ਜਿਹੜੀ ਮੈਂ ਇਸਤੇਮਾਲ ਕੀਤੀ ਹੈ ਨਾ ਦਰਵਾਜ਼ੇ ਦੇ ਉੱਤੇ, ਜ਼ਰੂਰ ਤੁਸੀਂ ਕਰਿਓ। ਪਾਊਡਰ ਆਪਾਂ ਇਹਦੇ ਉੱਤੇ ਪਾ ਲਿਆ। ਪਾਊਡਰ ਨਾਲ ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਐਨ ਜਿੰਨਾ ਵੀ ਦਰਵਾਜ਼ਾ ਨਾ ਉਹਦੇ ਉੱਤੇ ਪਾਊਡਰ ਨੂੰ ਚੰਗੀ ਤਰ੍ਹਾਂ ਲਗਾ ਦੇਣਾ ਤੇ ਇਹਨਾਂ ਦੇ ਕੁੰਡੇ ਵਗੈਰਿਆਂ 'ਤੇ ਵੀ ਚੰਗੀ ਤਰ੍ਹਾਂ ਪਾਊਡਰ ਐਨ ਲਗਾ ਦੇਣਾ। ਤੇ ਉਦੋਂ ਬਾਅਦ ਆਪਾਂ ਕੀ ਕਰਨਾ, ਪਰਫਿਊਮ ਲੈਣਾ, ਪਰਫਿਊਮ ਥੋੜ੍ਹਾ ਜਿਹਾ ਛਿੜਕਾ ਦੇਣਾ ਤੇ ਤੁਸੀਂ ਦੇਖੋਗੇ ਕਿ ਦਰਵਾਜ਼ੇ ਦੀ ਸ਼ਾਈਨਿੰਗ ਕਿੰਨੀ ਵਧੀਆ ਆ ਗਈ ਹੈ ਤੇ ਦਰਵਾਜ਼ਾ ਆਪਣਾ ਕਿੰਨਾ ਵਧੀਆ ਸਾਫ਼ ਹੋ ਗਿਆ। ਦੋ ਇੱਕ ਬੰਨੇ ਦਾ ਦਰਵਾਜ਼ਾ ਮੈਂ ਉੱਤੇ ਦਾ ਸਾਫ਼ ਕਰ ਦਿੱਤਾ ਸੀ, ਸਾਈਡ ਦਾ ਦਰਵਾਜ਼ਾ ਦੇਖਿਓ ਤੁਸੀਂ, ਉਹਦੀ ਲੁੱਕ ਵੀ ਦੇਖਿਓ, ਉਹ ਵੀ ਕਿੰਨਾ ਗੰਦਾ ਤੇ ਇਹ ਕਿੰਨਾ ਸਾਫ਼ ਦਿਖਣ ਡਿਆ ਹੈ। I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਲਓ ਜੀ, ਜਦੋਂ ਵੀ ਆਪਾਂ ਕੌਲੀ ਦੇ ਵਿੱਚ ਇੱਦਾਂ ਚਮਚਾ ਰੱਖੀਏ ਤਾਂ ਚਮਚਾ ਕੀ ਹੁੰਦਾ, ਕੌਲੀ ਦੇ ਵਿੱਚ ਡਿੱਗਦਾ ਰਹਿੰਦਾ ਹੈ ਨਾ। ਤੇ ਬਹੁਤ ਜਿਹਾ ਸਿੰਪਲ ਜਿਹਾ ਆਸਾਨ ਜਿਹਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਆਪਾਂ ਇੱਥੇ ਕੀ ਕਰਨਾ, ਚਮਚੇ ਦੇ ਉੱਤੇ ਇਸ ਤਰ੍ਹਾਂ ਰਬੜ ਪਾ ਲੈਣੀ। ਰਬੜ ਪਾਉਣ ਤੋਂ ਬਾਅਦ ਤੁਸੀਂ ਚਮਚਾ ਕੌਲੀ ਦੇ ਨਾਲ ਖੜਾਓਗੇ ਤਾਂ ਚਮਚਾ ਬਿਲਕੁਲ ਨਹੀਂ ਡਿੱਗਣਾ, ਭਲਾ ਉਹ ਪਲਾਸਟਿਕ ਦਾ ਹੋਵੇ, ਭਲਾ ਉਹ ਸਟੀਲ ਦਾ ਹੋਵੇ।
ਤੇ ਇਹ ਵੀ ਸਿੰਪਲ ਜਿਹੀ ਟਿਪਸ ਜਿਹੜੀ ਮੈਂ ਤੁਹਾਨੂੰ ਅੱਜ ਸ਼ੇਅਰ ਕੀਤੀ ਹੈ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਦਵਾਈਆਂ ਦਾ ਨਾਂ ਆਉਂਦਾ ਤਾਂ ਸਾਰਿਆਂ ਦਾ ਮੂੰਹ ਬਣਨਾ ਸ਼ੁਰੂ ਹੋ ਜਾਂਦਾ, ਕਿਉਂਕਿ ਦਵਾਈਆਂ ਖਾ ਕੇ ਕੋਈ ਵੀ ਖੁਸ਼ ਨਹੀਂ ਹੈਗਾ। ਪਰ ਜਿਹੜੀ ਅੱਜ ਤਰੀਕੇ ਨਾਲ ਮੈਂ ਤੁਹਾਨੂੰ ਦਵਾਈਆਂ ਦਾ ਇਸਤੇਮਾਲ ਕਰਨਾ ਦੱਸਣ ਲੱਗੀ ਹਾਂ, ਉਹ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇੱਥੇ ਰੋਟੀ ਬਣਾ ਕੇ ਹਟੀ ਸੀਗੀ ਮੈਂ, ਅਤੇ ਉਹਦੇ ਉੱਤੇ ਤੁਸੀਂ ਕੀ ਕਰਨਾ ਹੈ, ਤਵਾ ਗਰਮ ਹੀ ਹੋਣਾ, ਉਹਦੇ ਉੱਤੇ ਤੁਸੀਂ ਤੇਲ ਪਾ ਲੈਣਾ। ਤੇਲ ਜਿਹੜਾ ਹਲਕਾ ਜਿਹਾ ਗਰਮ ਹੋ ਜਾਣਾ ਤਾਂ ਆਪਾਂ ਇਹਦੇ ਉੱਤੇ ਗੋਲੀਆਂ ਪਾ ਦੇਣੀਆਂ। ਇਹ ਹੈਗੀਆਂ ਦਰਦ ਦੀਆਂ ਗੋਲੀਆਂ। ਅਤੇ ਜਦੋਂ ਇਹ ਗੋਲੀ ਥੋੜ੍ਹੀਆਂ ਜਿਹੀਆਂ ਸੋਫਟ ਹੋ ਜਾਣੀਆਂ ਤਾਂ ਆਪਾਂ ਕੀ ਕਰਨਾ, ਇੱਕ ਗੋਲੀ ਆਪਾਂ ਇਹਦੇ ਵਿੱਚ ਘੋਲ ਲੈਣੀ ਹੈ। ਮਤਲਬ ਉਹਨੂੰ ਆਪਾਂ ਚਮਚੇ ਦੀ ਮਦਦ ਨਾਲ ਤੁਸੀਂ ਉਹਨੂੰ ਗੋਲੀ ਨੂੰ ਫੇਹ ਲੈਣਾ ਤਾਂ ਕਿ ਉਹਦਾ ਜਿਹੜਾ ਚੂਰਾ ਭੂਰਾ ਜਿਹਾ ਗੋਲੀ ਦਾ ਹੋ ਜਾਵੇ। ਅਤੇ ਹਲਕੀ ਜਿਹੀ ਆਪਾਂ ਇਹਨੂੰ ਗਰਮ ਕਰ ਲੈਣਾ, ਗੈਸ ਤਾਂ ਵੈਸੇ ਬੰਦ ਹੀ ਹੈ। ਅਤੇ ਲਓ ਜੀ, ਜਿੱਥੇ ਵੀ ਤੁਹਾਡੇ ਦਰਦ ਹੁੰਦੀ ਜਾਂ ਗਰਦਨ 'ਤੇ ਜਾਂ ਬਾਹਾਂ 'ਤੇ ਜਾਂ ਲੱਤ 'ਤੇ, ਉੱਥੇ ਤੁਸੀਂ ਤੇਲ 'ਤੇ ਦਵਾਈ ਮਲ ਲੈਣੀ ਹੈ ਅਤੇ ਮਿੰਟਾਂ ਸਕਿੰਟਾਂ ਦੇ ਵਿੱਚ ਜਿੱਦਾਂ ਦਵਾਈ ਦਾ ਅਸਰ ਹੁੰਦਾ, ਉਸੇ ਤਰ੍ਹਾਂ ਇਹ ਅਸਰ ਤੁਹਾਡੇ ਸਰੀਰ 'ਤੇ ਨਾ ਕਰਨਾ ਹੈ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਇੱਥੇ ਚਾਹ ਪੌਣੀ, ਖਰਾਬ ਚਾਹ ਪੌਣੀ ਸਿੱਟਣ ਦੇ ਇਲਾਵਾ ਆਪਾਂ ਇਹਨਾਂ ਆਪਣੇ ਘਰ ਨੂੰ ਕਿਸ ਤਰ੍ਹਾਂ ਸਜਾ ਸਕਦੇ, ਉਹ ਤੁਹਾਨੂੰ ਦੱਸਦੀ ਹਾਂ। ਤੁਸੀਂ ਦੇਖ ਸਕਦੇ ਤੇ ਚਾਹ ਪੌਣੀ ਟੁੱਟੀ ਹੋਈ ਸੀਗੀ ਅਤੇ ਆਪਾਂ ਕੀ ਕਰਨਾ, ਇੱਥੇ ਥੋੜ੍ਹੇ ਜਿਹੇ ਹਲਕੇ ਹਲਕੇ ਸ਼ੇਕ ਕਰ ਲੈਣੇ ਆ। ਤੁਸੀਂ ਤੇ ਸ਼ੇਕ ਵੀ ਕਰ ਸਕਦੇ ਹੋ, ਨਹੀਂ ਤਾਂ ਸਾਈਡ 'ਤੇ ਜਿਹੜੀ ਟੁੱਟੀ ਆ ਉਹਨੂੰ ਇੱਕ ਸਾਈਡ ਇਸ ਤਰ੍ਹਾਂ ਇਕੱਠੀ ਵੀ ਤੁਸੀਂ ਕਰ ਸਕਦੇ ਹੋ। ਅਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੱਥੋਂ ਵੀਡੀਓ ਵਾਚ ਕਰ ਰਹੇ ਆ। ਨੈਕਸਟ ਵੀਡੀਓ ਦੇ ਵਿੱਚ ਮੈਂ ਜ਼ਰੂਰ ਕੋਸ਼ਿਸ਼ ਕਰਾਂਗੀ ਕਿ ਉਹਨਾਂ ਦੇ ਕਮੈਂਟ ਵੀ ਪੜ੍ਹੀਏ ਅਤੇ ਉਹਨਾਂ ਦੇ ਨਾਂ ਵੀ ਆਪਾਂ ਲਈਏ, ਹੈ ਨਾ। ਅਤੇ ਦੇਖੋ, ਆਪਣੇ ਪਾਸ ਫੁੱਲਾਂ ਦੀਆਂ ਲੜੀਆਂ ਇਸ ਤਰ੍ਹਾਂ ਪਈਆਂ ਹੁੰਦੀਆਂ, ਕਦੀ ਇੱਧਰ ਕਦੀ ਉੱਧਰ ਰਹਿੰਦੀਆਂ ਪਈਆਂ। ਅਤੇ ਆਪਾਂ ਇਹਨੂੰ ਇੱਦਾਂ ਦੇਖੋ ਚਾਹ ਪੌਣੀ ਦੇ ਵਿੱਚ ਬੜੇ ਵਧੀਆ ਢੰਗ ਨਾਲ, ਜਾਂ ਗੁਲਦਸਤੇ ਵਗੈਰਾ ਹੁੰਦੇ ਆ, ਉਹ ਵੀ ਆਪਾਂ ਇਹਦੇ ਵਿੱਚ ਲਾ ਸਕਦੇ ਚਾਹ ਪੌਣੀ ਦੇ ਵਿੱਚ, ਜਾਂ ਇਹਨਾਂ ਦੇ ਜਿਹੜੇ ਇਸ ਤਰ੍ਹਾਂ ਦੀਆਂ ਲੜੀਆਂ ਹੁੰਦੀਆਂ, ਇਹਨਾਂ ਨੂੰ ਵੀ ਐਨ ਸਟਾਈਲਿਸ਼ ਜਿਹੀ ਬਣਾ ਕੇ ਨਾ ਚਾਹ ਪੌਣੀ ਦੇ ਉੱਤੇ ਆਪਾਂ ਇਸ ਤਰ੍ਹਾਂ ਲਗਾ ਦੇਣੀ ਹੈ। ਤੁਸੀਂ ਦੇਖ ਹੀ ਸਕਦੇ ਹੋ। ਫਿਰ ਚਾਹ ਪੌਣੀ ਦੀ ਜਿਹੜੀ ਡੰਡੀ ਆ, ਆਪਾਂ ਉਹਨੂੰ ਕਰ ਦੇਣਾ, ਦੇਖੋ ਹਲਕੀ ਜਿਹੀ ਅਤੇ ਵਿੰਗੀ ਜਿਹੀ ਕਰ ਦੇਣੀ ਹੈ। ਅਤੇ ਤੁਸੀਂ ਇਹਨੂੰ ਹੁਣ ਕਿਤੇ ਵੀ ਜਾ ਕੇ ਹੈਂਗ ਕਰ ਸਕਦੇ ਹੋ, ਦਰਵਾਜ਼ੇ ਦੇ ਉੱਤੇ ਵੀ ਹੈਂਗ ਕਰ ਸਕਦੇ ਹੋ, ਸਾਈਡ 'ਤੇ ਉੱਤੇ ਵੀ ਹੈਂਗ ਕਰ ਸਕਦੇ ਹੋ, ਅਤੇ ਆਪਣਾ ਘਰ ਦੀ ਮਤਲਬ ਫ੍ਰੀ 'ਚ ਸਜਾਵਟ ਹੋ ਜਾਂਦੀ ਹੈ, ਵਧੀਆ ਲੱਗਦਾ ਆਪਣਾ ਘਰ, ਹੈ ਨਾ। ਅਤੇ ਮੈਂ ਦੇ ਪਹਿਲਾਂ ਤਾਂ ਸਿੰਪਲ ਜਿਹੇ ਇਸ ਤਰ੍ਹਾਂ ਲੜੀਆਂ ਰੱਖੀਆਂ ਸੀਗੀਆਂ ਅਤੇ ਬਾਅਦ ਵਿੱਚ ਦੂਜੀ ਤਰ੍ਹਾਂ ਲੜੀਆਂ ਕਰ ਦਿੱਤੀਆਂ ਸੀਗੀਆਂ। I hope ਤੁਹਾਨੂੰ ਇਹ ਵਾਲੇ ਟਿਪ ਵਧੀਆ ਲੱਗੇ ਹੋਗੇ। ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।